ਸੱਟਾਂ ਡਰਾਈਵਰ ਦੇ ਵੀ ਵੱਜੀਆਂ ਸੀ ਕਾਫੀ, ਸੱਟਾਂ ਕੰਡਕਟਰ ਦੇ ਵੀ ਵੱਜੀਆਂ ਸੀ, ਪਰ ਠੀਕ ਸੀ। ਬੜੀਆਂ ਕੱਲ੍ਹ ਆਪਣਾ ਮੀਡੀਆ ਵਾਲਿਆਂ ਨੇ, ਜਿਹੜੇ ਕਿ ਅਨਆਥੋਰਾਈਜ਼ਡ ਆ, ਪਰ ਚਲੋ ਫਿਰ ਵੀ ਬਜਾਏ ਕਿ ਹਮਦਰਦੀ ਕਰਨ ਦੇ, ਸਿੱਧਾ ਹੀ ਡਾਇਰੈਕਟ, ਬਾਈ ਅਸੀਂ ਸੁਣਿਆ ਗੱਡੀ ਦੀ ਫਿਟਨੈਸ ਹੈ ਨਹੀਂ। ਇਹ ਤਾਂ ਸਿਰਫ ਕੁਝ ਮੀਡੀਆ ਵਾਲੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਆਪਦੀ TRP create ਕਰਨੀ ਹੁੰਦੀ ਆ, ਉਹ ਇਹੋ ਜਿਹੀਆਂ ਗਲਤ ਹਰਕਤਾਂ ਕਰਦੇ ਆ। ਸਾਡੀ ਟਰਾਂਸਪੋਰਟ ਕੰਪਨੀ ਦੀ ਬੱਸ ਤੋਂ ਐਡਾ ਵੱਡਾ ਹਾਦਸਾ ਹੋਇਆ ਜੀ, ਕਬੂਲ ਕੀਤਾ ਵੀ ਹਾਂ ਜੀ ਸਾਤੋਂ ਹੋਇਆ। ਚੌੜੀ ਰੋਡ ਦੇ ਵਿਚਾਲੇ ਪੁਲ ਆ ਗਿਆ ਤੇ ਉਹ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰ ਕੇ ਗੱਡੀ ਆਪਦੀ ਖਿੱਚ ਲਈ ਤੇ ਉਹ ਤਾਂ ਪੁਲ ਦੇ ਵਿੱਚ ਦੀ ਨਿਕਲ ਗਿਆ ਕਾਰ ਵਾਲਾ ਤਾਂ। ਜਦੋਂ ਇਹਨੇ ਕਾਰ ਦੇ ਪਿੱਛੇ ਬ੍ਰੇਕ ਮਾਰੇ ਡਰਾਈਵਰ ਨੇ, ਕਿਉਂਕਿ ਡਰਾਈਵਰ ਨੇ ਮੈਨੂੰ ਇਹ ਸਾਰੀ ਸਟੋਰੀ ਡਰਾਈਵਰ ਨੇ ਦੱਸੀ, ਕਹਿੰਦਾ ਜਦੋਂ ਮੈਂ ਬ੍ਰੇਕ ਮਾਰੇ ਜੀ ਇੱਕਦਮ ਤੇ ਮੇਰੀ ਗੱਡੀ ਸਕਿੱਡ ਹੋਣ ਕਰਕੇ ਸਿੱਧੀ ਜਾ ਕੇ ਪੁਲ 'ਚ ਵੱਜ ਗਈ। ਪ੍ਰੈਸ ਕਾਨਫਰੰਸ ਤਾਂ ਇਹ ਹੈ ਜੀ ਕਿ ਸਾਰੇ ਪ੍ਰੈਸ ਵਾਲੇ ਭਰਾਵਾਂ ਦੇ ਟੈਲੀਫੋਨ ਆ ਰਹੇ ਸੀ ਕਿ ਇਸ ਹਾਦਸੇ ਬਾਰੇ ਅਸੀਂ ਜਾਣਕਾਰੀ ਲੈਣੀ ਆ ਜੀ। ਤੇ ਮੈਂ ਫਿਰ ਕੱਲੇ ਕੱਲੇ ਨੂੰ ਜਾਣਕਾਰੀ ਦੇਣ ਦੀ ਬਜਾਏ ਮੈਂ ਕਿਹਾ ਚਲੋ ਸਾਰੇ ਹੀ ਤੁਸੀਂ ਆ ਜਾਓ ਜੀ, ਸਾਰਿਆਂ ਨੂੰ ਹੀ ਅਸੀਂ ਜੋ ਇਹ ਹਾਦਸਾ ਹੋਇਆ ਦੱਸ ਦਾਂਗੇ। ਮੇਨ ਮਕਸਦ ਤਾਂ ਇਹੀ ਹੈ ਜੀ ਇਸ ਪ੍ਰੈਸ ਕਾਨਫਰੰਸ ਦਾ।
ਡਰਾਈਵਰ, ਕੰਡਕਟਰ ਕਿਵੇਂ ਨੇ, ਕੀ ਹਾਲਤ ਹੈ?
ਡਰਾਈਵਰ ਤੇ ਕੰਡਕਟਰ ਬਿਲਕੁਲ ਠੀਕ ਆ ਜੀ। ਸੱਟਾਂ ਡਰਾਈਵਰ ਦੇ ਵੀ ਵੱਜੀਆਂ ਸੀ ਕਾਫੀ, ਸੱਟਾਂ ਕੰਡਕਟਰ ਦੇ ਵੀ ਵੱਜੀਆਂ ਸੀ, ਪਰ ਠੀਕ ਸੀ। ਉਹਨਾਂ ਦੋਨਾਂ ਨੂੰ ਅਸੀਂ ਥੋੜ੍ਹੀ ਬਹੁਤੀ ਟ੍ਰੀਟਮੈਂਟ ਉਹਨਾਂ ਦੀ ਕਰਾ ਕੇ ਹਸਪੀਟਲ ਦੇ ਵਿੱਚੋਂ, ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਨੂੰ ਪੇਸ਼ ਕਰਿਆ ਜਾਂਦਾ ਜੀ। ਦੋਨੇ ਅੱਜ ਕੱਲ੍ਹ ਉੱਥੇ ਬਰੀ ਵਾਲੇ ਪੁਲਿਸ ਸਟੇਸ਼ਨ ਦੇ ਵਿੱਚ ਆ ਜੀ।
ਕੰਡਕਟਰ ਨੇ ਦੱਸਿਆ ਹੋਣਾ ਕਿੰਨੀਆਂ ਸਵਾਰੀਆਂ ਸੀ ਟੋਟਲ ਜਦੋਂ ਇਹ?
35 ਕੁ ਸਵਾਰੀਆਂ ਸੀ ਜੀ, ਜਿਹੜਾ ਮਤਲਬ ਕਿ ਸਾਨੂੰ ਕੰਡਕਟਰ ਦੱਸਦਾ। 20 ਕੁ ਟਿਕਟਾਂ ਕੱਟੀਆਂ ਸੀ, ਕੁਛ ਕਹਿੰਦਾ ਜੀ ਮੇਰੀਆਂ ਕੱਟਣ ਵਾਲੀਆਂ ਰਹਿੰਦੀਆਂ ਸੀ ਜਦੋਂ ਇਹ ਹਾਦਸਾ ਵਾਪਰਿਆ।
ਇੱਕ ਸਵਾਲ ਵੀ ਉਠਾਏ ਜਾ ਰਹੇ ਆ, ਜਿਵੇਂ ਬੀਮੇ ਨੂੰ ਲੈ ਕੇ ਕਹਿ ਲਈਏ ਜਾਂ ਕਹਿੰਦੇ ਓਵਰ ਸਪੀਡ ਹੈ, ਤੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਜਵਾਬ ਦੇਵਾਂਗਾ ਜੀ ਬੀਮੇ ਵਾਲਾ। ਇਹਦੇ 'ਚ ਇਹ ਇੱਕ ਚੀਜ਼ ਆ ਜੀ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿ ਜੀ ਬੜੀਆਂ ਕੱਲ੍ਹ ਆਪਣਾ ਮੀਡੀਆ ਵਾਲਿਆਂ ਨੇ, ਜਿਹੜੇ ਕਿ ਅਨਆਥੋਰਾਈਜ਼ਡ ਆ, ਪਹਿਲੀ ਗੱਲ ਤਾਂ ਮੈਨੂੰ ਉਹ ਸਵਾਲ ਹੀ ਨਹੀਂ ਕਰ ਸਕਦੇ, they are not authorized। ਪਰ ਚਲੋ ਫਿਰ ਵੀ ਬਜਾਏ ਕਿ ਹਮਦਰਦੀ ਕਰਨ ਦੇ, ਇਹ ਪੁੱਛਣ ਦੇ ਵੀ ਬਾਈ ਜੀ ਸਾਰੀਆਂ ਸਵਾਰੀਆਂ ਸੇਫ ਆ, ਤੁਹਾਡਾ ਡਰਾਈਵਰ ਕੰਡਕਟਰ ਠੀਕ ਆ, ਕਿੰਨਾ ਕੁ ਨੁਕਸਾਨ ਹੋ ਗਿਆ, ਅਸੀਂ ਬੜੇ ਇਸ ਗੱਲ ਨੂੰ ਲੈ ਕੇ ਫਿਕਰਮੰਦ ਆ, ਇਹ ਗੱਲ ਨਹੀਂ ਪੁੱਛੀ ਉਹਨਾਂ ਨੇ। ਸਿੱਧਾ ਹੀ ਡਾਇਰੈਕਟ, ਬਾਈ ਅਸੀਂ ਸੁਣਿਆ ਗੱਡੀ ਦੀ ਫਿਟਨੈਸ ਹੈ ਨਹੀਂ, ਬਾਈ ਅਸੀਂ ਸੁਣਿਆ ਗੱਡੀ ਦਾ ਬੀਮਾ ਹੈ ਨਹੀਂ। ਮੈਂ ਕਿਹਾ ਯਾਰ ਤੁਹਾਨੂੰ ਕਾਹਦਾ ਫਿਕਰ ਆ ਬਾਈ? ਜੇ ਸਾਡੀ ਬੱਸ ਦਾ ਬੀਮਾ ਹੈ ਨਹੀਂ, ਸਪੋਜ਼ ਕਰੋ ਹੈ ਨਹੀਂ, ਤੇ ਕੋਰਟ ਸਾਨੂੰ ਕਲੇਮ ਪਾ ਦੂਗੀ। ਜੇ ਸਾਡੇ ਕੋਲੇ ਫਿਟਨੈਸ ਹੈ ਨਹੀਂ ਤਾਂ ਕੋਰਟ ਸਾਨੂੰ ਕਲੇਮ ਪਾ ਦੂਗੀ। ਇਹ ਕੰਮ ਤਾਂ ਮਾਣਯੋਗ ਅਦਾਲਤਾਂ ਦਾ, ਇਹਨਾਂ ਨੂੰ ਕਾਹਦੀ ਟੈਨਸ਼ਨ ਹੋਈ ਪਈ ਆ, ਮੈਨੂੰ ਇਹ ਸਮਝ ਨਹੀਂ ਆਉਂਦੀ। ਜਿਉਂ ਕੱਲ੍ਹ ਦੇ ਇਸੇ ਗੱਲ ਨੂੰ ਹੀ ਕੋਈ ਲੈ ਕੇ ਚੱਕੀ ਆਉਂਦੇ ਵੀ ਜੇ ਹੈ ਨਹੀਂ, ਸਪੋਜ਼ ਕਰੋ ਸਾਡੇ ਕੋਲੇ ਕੁਝ ਨਾ ਹੋਇਆ ਤੇ ਮਾਣਯੋਗ ਕੋਰਟ ਸਾਨੂੰ ਕਲੇਮ ਪਾ ਦੂਗੀ ਰਾਜੇ। ਇਸ ਗੱਲ ਦਾ ਕਿਉਂ ਇਸ਼ੂ ਬਣਾਇਆ ਗਿਆ ਬਿਨਾਂ ਮਤਲਬ? ਇਹ ਕੀ ਇਸ਼ੂ ਵਾਲੀ ਗੱਲ ਆ? ਜੇ ਸਾਨੂੰ ਪਾਊਗੀ, ਅਸੀਂ ਪੈਸੇ ਦੇ ਦਾਂਗੇ।
ਕੋਈ ਲੱਗਦਾ ਪੋਲੀਟੀਕਲ ਮੋਟਿਵ ਕੋਈ ਇਸ ਤਰ੍ਹਾਂ ਦਾ?
ਨਹੀਂ, ਕੋਈ ਪੋਲੀਟੀਕਲ ਮੋਟਿਵ ਨਹੀਂ ਜੀ। ਕੁਝ ਬੰਦੇ ਇਹੋ ਜਿਹੇ ਹੁੰਦੇ ਆ। ਕਿਸੇ ਪੋਲੀਟੀਕਲ ਬੰਦੇ ਨੇ, ਇੱਕ ਨੇ ਵੀ ਕੋਈ ਵੀ ਨੈਗੇਟਿਵ ਸਟੇਟਮੈਂਟ ਨਹੀਂ ਦਿੱਤੀ। ਇਸ ਗੱਲ ਨੂੰ ਕੋਈ ਪੋਲੀਟੀਕਲ ਰੰਗਤ ਨਹੀਂ ਦਿੱਤੀ। ਮੈਂ ਸਮਾਂ ਦੀ ਧੰਨਵਾਦ ਕਰਦਾ, ਐਕਸੀਡੈਂਟ ਨੂੰ ਐਕਸੀਡੈਂਟ ਮੰਨ ਕੇ ਹੀ ਲਿਆ ਸਭ ਨੇ। ਆਮ ਆਦਮੀ ਪਾਰਟੀ ਦੇ ਵੀ ਲੀਡਰ ਸਾਹਿਬਾਨ ਆਏ ਸੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਆਪਣਾ ਮੰਤਰੀ ਜੀ ਆਏ ਸੀ, ਸਾਡੀ ਭੈਣ ਬਲਜੀਤ ਕੌਰ ਵੀ ਆਏ ਸੀ, ਆਪਣਾ ਕਾਕਾ ਜੀ ਮੁਕਤਸਰ ਵਾਲੇ ਐਮਐਲਏ ਸਾਹਿਬ, ਉਹ ਵੀ ਆਏ ਸੀ। ਸਭ ਨੇ ਇਸ ਗੱਲ ਦਾ ਮਤਲਬ ਕਿ ਦੁੱਖ ਮਨਾ ਕੇ ਗਏ ਆ, ਬਜਾਏ ਕਿ ਕੋਈ ਇਹੋ ਜਿਹੀ ਸਿਆਸਤ ਖੇਡਣ ਦੇ। ਔਰ ਮੇਰੇ ਜਿਹੜੇ ਖਾਸ ਵਿਰੋਧੀ ਆ, ਉਹਨਾਂ ਦਾ ਵੀ ਬਿਆਨ ਇਹੀ ਹੈ ਵੀ ਐਕਸੀਡੈਂਟ ਹੋਇਆ, ਮੇਰੀ ਦੁੱਖ, ਮੇਰੀ ਆਪਣਾ ਹਮਦਰਦੀ ਆ ਮੇਰੀ ਉਹਨਾਂ ਨਾਲ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਚਲੇ ਗਏ। ਮਤਲਬ ਕਿ ਕੋਈ ਵੀ ਇਹੋ ਜਿਹੀ ਰੰਗਤ ਨਹੀਂ ਦਿੱਤੀ। ਇਹ ਤਾਂ ਸਿਰਫ ਕੁਝ ਮੀਡੀਆ ਵਾਲੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਆਪਦੀ ਟੀਆਰਪੀ ਕ੍ਰੀਏਟ ਕਰਨੀ ਹੁੰਦੀ ਆ, ਉਹ ਇਹੋ ਜਿਹੀਆਂ ਗਲਤ ਹਰਕਤਾਂ ਕਰਦੇ ਆ ਵੀ ਕੋਈ ਨਾ ਕੋਈ ਵਿੱਚੋਂ ਮਸਾਲਾ ਤੇ ਆਵੇ ਤੇ ਅਸੀਂ ਗੱਲ ਬਣਾਈਏ।
ਸਵਾਰੀਆਂ ਦੇ ਨਾਲ ਕਿਸੇ ਨਾਲ ਰਾਬਤਾ ਹੋਇਆ ਜਿਹੜੇ ਕੋਈ ਇਸ ਹਾਦਸੇ ਚੋਂ ਬਚ ਕੇ ਆਏ ਜਾਂ?
ਹਾਂਜੀ, ਹੋਇਆ ਜੀ, ਹੋਇਆ। ਉਹਨਾਂ ਨੂੰ ਮੈਂ ਮੇਨ ਪੁੱਛਿਆ ਵੀ ਕਾਰਨ ਕੀ ਬਣਿਆ, ਐਕਸੀਡੈਂਟ ਹੋਣ ਦਾ ਕਾਰਨ ਕੀ ਬਣਿਆ, ਤੇ ਬਾਅਦ ਚ ਅਸੀਂ ਵੀ ਉਸ ਚੀਜ਼ ਦੀ ਤਹਿਕੀਕਾਤ ਕੀਤੀ ਵੀ ਅਸਲ ਹਾਦਸੇ ਦਾ ਕਾਰਨ ਕੀ ਬਣਿਆ। ਮੈਂ ਤਾਂ ਵੈਸੇ ਜਦੋਂ ਸਾਡੀ ਟਰਾਂਸਪੋਰਟ ਕੰਪਨੀ ਦੀ ਬੱਸ ਤੋਂ ਐਡਾ ਵੱਡਾ ਹਾਦਸਾ ਹੋਇਆ ਜੀ, ਮੈਂ ਤਾਂ ਆਪ ਇਸ ਗੱਲ ਨੂੰ ਮੰਨਦਾ ਜੀ, ਕਬੂਲ ਕੀਤਾ ਵੀ ਹਾਂ ਜੀ, ਸਾਤੋਂ ਹੋਇਆ, ਸਾਡੀ ਗਲਤੀ ਆ, ਅਸੀਂ ਇਸ ਗੱਲ ਦੇ ਗੁਨਾਹਗਾਰ ਹਾਂ। ਪਰ ਐਕਚੁਅਲ ਹਾਦਸੇ ਦਾ ਕਾਰਨ ਇਹ ਬਣਿਆ ਜੀ, ਸੜਕ ਉੱਥੋਂ ਘੱਟੋ ਘੱਟ 7-8 ਫੁੱਟ ਚੌੜੀ ਆ, ਜਦੋਂ ਆਪਾਂ ਉਸ ਪੁਲ ਤੋਂ ਪਹਿਲਾਂ ਵੀ ਤੇ ਉਸ ਪੁਲ ਤੋਂ ਬਾਅਦ ਵੀ ਬੜੀ ਵੱਡੀ ਰੋਡ ਆ ਜੀ। ਬਾਰਿਸ਼ ਜ਼ਿਆਦਾ ਹੋਣ ਕਰਕੇ ਨਾ ਜੀ, ਜਾਂ ਆਪਾਂ ਰਾਤ ਨੂੰ ਵੀ ਜਾਈਏ ਤਾਂ ਆਪਾਂ ਇੱਕ ਰੋਡ ਦੀ ਕੰਨੀ ਪਕੜ ਲੈਂਦੇ ਆ, ਆਪਾਂ ਨਾਲ ਨਾਲ ਹੌਲੀ ਹੌਲੀ ਤੁਰੇ ਜਾਂਦੇ ਆ। ਉਹ ਬਾਰਿਸ਼ ਹੋਣ ਕਰਕੇ ਬੱਸ ਦੇ ਅੱਗੇ ਕਾਰ ਜਾ ਰਹੀ ਸੀ ਤੇ ਕਾਰ ਦੇ ਪਿੱਛੇ ਬੱਸ ਜਾ ਰਹੀ ਸੀ। ਆਪਦੀਆਂ ਦੋਨੇ ਸਾਈਡ ਤੇ ਜਾ ਰਹੀਆਂ ਸੀ, ਆਰਾਮ ਨਾਲ ਜਾ ਰਹੀਆਂ ਸੀ, ਕੋਈ ਜ਼ਿਆਦਾ ਸਪੀਡ ਨਹੀਂ ਸੀ, ਕਿਉਂਕਿ ਬਾਰਿਸ਼ ਹੀ ਇੰਨੀ ਤੇਜ਼ ਸੀ ਕਿ ਸਪੀਡ ਹੋਣ ਦਾ ਮਤਲਬ ਹੀ ਨਹੀਂ ਬਣਦਾ ਸੀ। ਉਹ ਇੱਕਦਮ ਜਦੋਂ ਚੌੜੀ ਰੋਡ ਦੇ ਵਿਚਾਲੇ ਪੁਲ ਆ ਗਿਆ ਤੇ ਉਹ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰ ਕੇ ਗੱਡੀ ਆਪਦੀ ਖਿੱਚ ਲਈ ਤੇ ਉਹ ਤਾਂ ਪੁਲ ਦੇ ਵਿੱਚ ਦੀ ਨਿਕਲ ਗਿਆ ਕਾਰ ਵਾਲਾ ਤਾਂ। ਜਦੋਂ ਇਹਨੇ ਕਾਰ ਦੇ ਪਿੱਛੇ ਬ੍ਰੇਕ ਮਾਰੇ ਡਰਾਈਵਰ ਨੇ, ਕਿਉਂਕਿ ਡਰਾਈਵਰ ਨੇ ਮੈਨੂੰ ਇਹ ਸਾਰੀ ਸਟੋਰੀ ਡਰਾਈਵਰ ਨੇ ਦੱਸੀ, ਕਹਿੰਦਾ ਜਦੋਂ ਮੈਂ ਬ੍ਰੇਕ ਮਾਰੇ ਜੀ ਇੱਕਦਮ ਤੇ ਮੇਰੀ ਗੱਡੀ ਸਕਿੱਡ ਹੋਣ ਕਰਕੇ ਸਿੱਧੀ ਜਾ ਕੇ ਪੁਲ 'ਚ ਵੱਜ ਗਈ ਜੀ।
ਐਕਚੁਅਲ ਕਾਰਨ ਮੇਨ ਇਹ ਬਣਿਆ, ਪੁਲ ਨਾ ਚੌੜਾ ਹੋਣ ਕਰਕੇ ਐਕਸੀਡੈਂਟ ਹੋਇਆ। ਜੇ ਪੁਲ ਪੂਰਾ ਚੌੜਾ ਹੁੰਦਾ ਜੀ, ਨਾ ਕਾਰ ਨੂੰ ਬ੍ਰੇਕ ਮਾਰਨ ਦੀ ਲੋੜ ਸੀ, ਨਾ ਬੱਸ ਨੂੰ ਬ੍ਰੇਕ ਮਾਰਨ ਦੀ ਲੋੜ ਸੀ, ਆਪਦੀ ਸਾਈਡ ਤੇ ਉਵੇਂ ਜਿਵੇਂ ਤੁਰੇ ਜਾਂਦੇ। ਸਭ ਤੋਂ ਵੱਡੇ ਕਾਰਨ ਇਹ ਬਣਦੇ ਜੀ, ਜਿਹੜੀਆਂ ਸੜਕਾਂ ਚੌੜੀਆਂ ਤੇ ਪੁਲ ਭੀੜੇ ਆ। ਇਦੂੰ ਤਾਂ ਸੜਕ ਹੀ ਭੀੜੀ ਕਰ ਲਓ ਤੁਸੀਂ, ਉਸੇ ਹਿਸਾਬ ਨਾਲ ਤਾਂ ਬੰਦਾ ਤੁਰਿਆ ਆਉਂਦਾ ਟੱਪ ਜਾਂਦਾ ਜੀ। ਐਕਚੁਅਲ ਕਾਰਨ ਇਹ ਬਣਿਆ ਜੀ, ਜਿਹੜਾ ਮੇਨ ਮਤਲਬ ਕਿ ਐਕਸੀਡੈਂਟ ਹੋਣ ਦਾ ਕਾਰਨ।
ਲੱਗਦਾ ਕੋਈ ਟੋਲ ਪਲਾਜ਼ਾ ਦੀ ਵੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਸੀ ਵੀ?
ਮੈਨੂੰ ਇਹ ਨਹੀਂ ਪਤਾ ਜੀ ਵੀ ਟੋਲ ਪਲਾਜ਼ੇ ਵਾਲਿਆਂ ਦੀ ਹੋਣੀ ਚਾਹੀਦੀ ਆ, ਬਟ ਮੈਨੂੰ ਇੰਨਾ ਜ਼ਰੂਰ ਪਤਾ ਵੀ ਸੜਕ ਵਾਲਿਆਂ ਦੀ ਬਹੁਤ ਵੱਡੀ ਇਹ ਗਲਤੀ ਆ। ਤੁਸੀਂ ਰੋਡ ਐਡੀ ਚੌੜੀ ਕਰਦੇ ਹੋ ਔਰ ਚੌੜੀ ਕਰਕੇ ਰੋਡ ਦੇ ਵਿਚਾਲੇ ਤੁਸੀਂ ਪੁਲ ਬਣਾ ਦਿੰਦੇ ਹੋ। ਜਾਂ ਤਾਂ ਪੁਲ ਓਡਾ ਚੌੜਾ ਕਰੋ ਤੇ ਜਾਂ ਫਿਰ ਸੜਕ ਹੀ ਤੁਸੀਂ ਓਡੀ ਚੌੜੀ ਰੱਖ ਲਓ, ਕਿਉਂਕਿ ਬਾਰਿਸ਼ ਦੇ ਵਿੱਚ ਦਿਖਦਾ ਨਹੀਂ ਕੁਝ, ਥੋੜੀ ਦੂਰੀ ਤੁਹਾਨੂੰ ਦਿਖਦਾ, ਇੱਕਦਮ ਕੋਲੇ ਗਿਆ ਗਿਆ ਤੋਂ ਦਿਖਿਆ। ਹੈਵੀ ਗੱਡੀ ਸੀ, ਉਹਨੇ ਨਹੀਂ ਬ੍ਰੇਕ ਮੰਨੇ ਜੀ। ਇੱਕ ਉੱਥੇ ਚਿਕੜੀ ਹੋ ਜਾਂਦੀ ਹੈ ਜੀ, ਤੁਸੀਂ ਦੇਖਿਆ ਹੋਣਾ ਉਸ ਥਾਂ ਦੇ ਉੱਤੇ ਨਾ ਮਿੱਟੀ ਮੁੱਟੀ ਦੀ ਬਹੁਤ ਜ਼ਿਆਦਾ ਚਿਕੜੀ ਹੋ ਜਾਂਦੀ ਹੈ। ਉਹ ਗੱਡੀ ਦੇ ਟਾਇਰਾਂ ਨੇ ਰੋਡ ਦੀ ਪਕੜ ਹੀ ਨਹੀਂ ਕੀਤੀ, ਇੱਕਦਮ ਨਿਕਲ ਗਈ ਗੱਡੀ।
ਧੰਨਵਾਦ।
ਜੀ।